ਗਿਆ ਕੇਸ ਹਾਈ ਕੋਰਟ ਨੇ ਰੱਦ ਕਰ ਦਿੱਤਾ ਗਿਆ। ਹੁਣ ਦੁਬਾਰਾ ਇਸ ਮੁੱਦੇ ਦੇ ਉੱਪਰ ਬਹੁਤ ਇੱਕ ਵੱਡੇ ਰਾਜ ਖੁੱਲ੍ਹ ਰਹੇ ਨੇ ਕਿ ਪਿੰਕੀ ਧਾਲੀਵਾਲ ਦੇ ਪਰਿਵਾਰਕ ਮੈਂਬਰ ਭੈਣ ਦੱਸੇ ਜਾ ਰਹੇ ਨੇ, ਉਹ ਸਾਹਮਣੇ ਆਏ ਨੇ। ਉਹਨਾਂ ਨੇ ਕੀਤੇ ਨੇ ਬਹੁਤ ਵੱਡੇ ਵੱਡੇ ਖੁਲਾਸੇ। ਉਹਨਾਂ ਨੇ ਕਿਹਾ ਕਿ ਸੁਨੰਦਾ ਸ਼ਰਮਾ ਮੇਰੇ ਸਾਹਮਣੇ ਆ ਕੇ ਤਾਂ ਬੈਠੇ, ਹਿੰਮਤ ਦਿਖਾਵੇ, ਮੈਂ ਦਵਾਂਗੀ ਉਹਦੀ ਕੱਲੀ ਕੱਲੀ ਗੱਲ ਦਾ ਜਵਾਬ। ਦੋਸਤੋ, ਅਸੀਂ ਇਸ ਬਾਰੇ ਕੁਝ ਨਹੀਂ ਕਹਿੰਦੇ ਕਿਉਂਕਿ ਜਾਂਚ ਦਾ ਵਿਸ਼ੇ ਹੈ, ਪਰ ਜੋ ਸੁਨੰਦਾ ਸ਼ਰਮਾ ਨੇ ਆਰੋਪ ਲਗਾਏ ਨੇ, ਉਹ ਵੀ ਆਰੋਪ ਉਹਨਾਂ ਨੇ ਐਫ I ਦਰਜ ਹੋਈ, ਭਗਵੰਤ ਮਾਨ ਸਾਹਿਬ ਨੇ ਭਗਵਾਨ ਉਹਨਾਂ ਦੇ ਕਹਿਣ ਤੇ ਐਫ I ਦਰਜ ਕੀਤੀ, ਇੱਕੋ ਦਿਨ ਦੇ ਅੰਦਰ ਰਿਮਾਂਡ ਵੀ ਹੋਇਆ ਦੋ ਦਿਨ ਦਾ, ਤੇ ਕੱਲ ਹਾਈ ਕੋਰਟ ਨੇ ਇਹ ਕੇਸ ਖਤਮ ਵੀ ਕਰ ਦਿੱਤਾ। ਤਾਂ ਇਹਦਾ ਮਤਲਬ ਹਾਈ ਕੋਰਟ ਨੂੰ ਵੀ ਕੋਈ ਨਾ ਕੋਈ ਸੁਰਾਗ ਮਿਲੇ ਨੇ, ਯਾਨੀ ਕਿ ਧਾਲੀਵਾਲ ਜਿਹੜੇ ਨੇ ਉਹਨਾਂ ਦੇ ਵੱਲੋਂ ਦਿੱਤੇ ਗਏ ਨੇ ਕੋਈ ਨਾ ਕੋਈ ਸਬੂਤ, ਤਾਂ ਹੀ ਉਹਨਾਂ ਦੀ ਇੰਨੀ ਜਲਦੀ ਇਹ ਕੇਸ ਖਤਮ ਕੀਤਾ ਗਿਆ। ਸੋ ਦੋਸਤੋ, ਇਹ ਕੀ ਅਪਡੇਟ ਹੈ, ਇਹ ਕੌਣ ਹੈ ਇਹਨਾਂ ਦੇ ਭੈਣ ਜੀ ਨੇ ਕੀ ਕੁਝ ਕਿਹਾ, ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਮਾਨਸਾ ਤੋਂ ਸਾਡੇ ਸਹਿਯੋਗੀ ਡਾਕਟਰ ਰਜਿੰਦਰ ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਤਾਂ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਇਸ ਮੁੱਦੇ ਤੇ?
ਦੇਖੋ ਜੀ, ਇਹ ਸ਼ੱਕ ਦੀ ਸੂਈ ਤਾਂ ਪਹਿਲਾਂ ਸੀ ਲੋਕਾਂ ਦੇ ਦਿਮਾਗ ਦੇ ਵਿੱਚ ਵੀ ਇਹ ਜਿਹੜਾ ਕੋਈ ਆਰੋਪ ਲਗਾਏ ਨੇ ਇਹ ਕਿਸ ਤਰ੍ਹਾਂ ਦੇ ਨੇ। ਗੱਲ ਕਰ ਵੀ ਕੋਈ ਕਿਸੇ ਕੋਲੇ ਪਾਵਰ ਤਾਂ ਹੁੰਦੀ ਨਹੀਂ, ਦੇਖੋ ਕਿਸੇ ਨੂੰ ਜਾਇਜ਼ ਜਾਂ ਨਜਾਇਜ਼ ਕਹਿਣ ਦੀ, ਨਾ ਹੀ ਕਹਿਣਾ ਚਾਹੀਦਾ।
ਜੀ ਜੀ
ਇਹ ਆ ਜਾਂਦਾ ਜਾਂਚ ਦਾ ਵਿਸ਼ਾ।
ਜੀ
ਉਹ ਜਾਂਚ ਦੇ ਵਿੱਚ ਉਹ ਮਾਨਯੋਗ ਹਾਈ ਕੋਰਟ ਪਹੁੰਚ ਗਿਆ ਉਹਦਾ ਲੜਕਾ, ਉੱਥੋਂ ਉਹਨੇ ਜਿਹੜੀ ਆ ਬੇਲ ਦੇਤੀ ਤੇ ਕੇਸ ਦਾ ਖਤਮ ਵਾਲੀ ਗੱਲ ਹੀ ਹੋ ਜਾਂਦੀ ਹੈ। ਜਦੋਂ ਬੇਲ ਮਿਲ ਜਾਂਦੀ ਹੈ ਨਾ, ਕੇਸ ਖਤਮ ਹੋ ਜਾਂਦਾ।
ਜੀ ਜੀ
ਮਾਨਯੋਗ ਅਦਾਲਤਾਂ ਨੇ ਜਿਹੜੀਆਂ ਉਹ ਸਾਰਾ ਕੁਝ ਸਾਰੇ ਐਂਗਲਾਂ ਤੋਂ ਉਸ ਨੂੰ ਵਿਚਾਰਦੇ ਨੇ, ਵਿਚਾਰਨ ਤੋਂ ਬਾਅਦ ਫੈਸਲਾ ਦਿੰਦੀਆਂ ਨੇ। ਤੇ ਅਸਲ
ਡਾਕਟਰ ਸਾਹਿਬ, ਇਹ ਤਾਂ ਠੀਕ ਹੈ ਵੀ ਚਲੋ ਇੱਕ ਆਰੋਪ ਲਗਾਏ ਗਏ ਹੈ ਨਾ, ਬੇਲ ਮਿਲ ਗਈ, ਅਸੀਂ ਇਹ ਸਹੀ ਹੈ, ਕੋਰਟ ਨੇ ਕੋਈ ਨਾ ਕੋਈ ਤਾਂ ਪੱਖ ਦੇਖਿਆ ਹੋਣਾ ਤਾਂ ਹੀ ਬੇਲ ਦਿੱਤੀ ਹੈ। ਪਰ ਡਾਕਟਰ ਸਾਹਿਬ, ਇੱਥੇ ਇੱਕ ਛਵੀ ਇਹ ਖਰਾਬ ਹੋਈ ਹੈ। ਦੇਖੋ, ਸੁਨੰਦਾ ਸ਼ਰਮਾ ਨੇ ਧਾਲੀਵਾਲ ਦਾ ਤਾਂ ਨਾਮ ਲਿਆ ਲਿਆ, ਉਹਦੇ ਬੇਟੇ ਦਾ ਲਿਆ, ਤੇ ਦੂਜਾ ਪੰਜਾਬੀ ਸਿੰਗਰ ਜਗਤ ਦੇ ਵੱਡੇ ਵੱਡੇ ਸਿੰਗਰ ਸਾਹਮਣੇ ਆਏ, ਬੱਬੂ ਮਾਨ, ਚਾਰ ਪੰਜ ਹੋਰ ਸਾਹਮਣੇ ਆਏ, ਉਹਨਾਂ ਦੀ ਛਵੀ ਨਹੀਂ ਖਰਾਬ ਹੁੰਦੀ ਏਦਾਂ?
ਦੇਖੋ ਜੀ, ਇਹ ਕੋਈ ਸ਼ਰੀਕੇਬਾਜ਼ੀ ਦੇ ਮਸਲੇ ਹੁੰਦੇ ਨੇ। ਛਵੀਆਂ ਤਾਂ ਜਦੋਂ ਕੋਈ ਇਸ ਇਸ ਲਾਈਨ ਦੇ ਵਿੱਚ ਪੈ ਜਾਂਦਾ ਨਾ, ਉਹਦੀ ਬਹੁਤੀ ਤਾਂ ਛਵੀ ਹੁੰਦੀ ਹੋਈ ਨਹੀਂ। ਉਹ ਨੱਚਣ ਗਾਉਣ ਵਾਲਾ ਲੋਕਾਂ ਦੇ ਸਮਾਜ, ਲੋਕ ਸਮਾਜ ਉਹਨਾਂ ਨੂੰ ਨੱਚਣ ਗਾਉਣ ਵਾਲੀ ਸਮਝਦਾ ਹੁੰਦਾ। ਉਹ ਕੁਛ ਕਰੀ ਜਾਣ ਕਹੀ ਜਾਣ, ਕੋਈ ਉਹਨਾਂ ਦਾ ਬਹੁਤਾ ਸਮਾਜ ਦੇ ਉੱਤੇ ਅਸਰ ਨਹੀਂ ਹੁੰਦਾ। ਪਰ ਠੀਕ ਆ, ਉਹਨਾਂ ਤੋਂ ਸੇਧ, ਉਹਨਾਂ ਤੋਂ ਵਿਗੜਨ ਦੀ ਜਿਹੜੀ ਸੇਧ ਹੈ ਉਹ ਜ਼ਿਆਦਾ ਬੱਚਿਆਂ ਦੇ ਉੱਤੇ ਅਸਰ ਕਰਦੀ ਹੈ ਤੇ ਭਾਰੂ ਹੁੰਦੀ ਹੈ। ਉਹਨਾਂ ਨੂੰ ਇਹੋ ਜਿਹਾ ਕੁਝ ਨਹੀਂ ਕਰਨਾ ਚਾਹੀਦਾ। ਜਲਦੀ ਫੇਮ, ਜਲਦੀ ਨੇਮ ਤੇ ਜਲਦੀ ਪੈਸਾ, ਬ੍ਰਾਂਡਡ ਕੋਠੀਆਂ, ਕਾਰਾਂ, ਇਹਨਾਂ ਦੇ ਜਦੋਂ ਸੁਪਨੇ ਦੇਖਦੇ ਨੇ ਨਾ, ਉਦੋਂ ਫਿਰ ਮਤਲਬ ਜਿਹੜੀ ਪਾਲਿਸੀ ਆ, ਬੰਦੇ ਦਾ ਸਟੈਂਡ ਹੈ, ਉਹ ਮੱਲੋ ਮੱਲੀ ਗਿਰ ਜਾਂਦਾ ਸਟੈਂਡ।
ਔਰ ਮੈਂ ਤੁਹਾਡੀ ਗੱਲ ਤੇ ਆਏ ਨਾ, ਜਿਹੜੇ ਉਹਦੇ ਪਰਿਵਾਰਕ ਮੈਂਬਰ ਸਾਹਮਣੇ ਆਏ ਨੇ, ਉਹਨਾਂ ਨੇ ਆਪਣਾ ਨਾਮ ਤਾਂ ਨਸ਼ਰ ਨਹੀਂ ਕੀਤਾ ਚੈਨਲ ਤੇ, ਜੋ ਸਾਰੇ ਚੈਨਲ ਖਬਰ ਚੱਲ ਰਹੀ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜਦੋਂ ਸੁਨੰਦਾ ਸ਼ਰਮਾ ਇਸ ਲਾਈਨ 'ਚ ਆਉਣਾ ਚਾਹੁੰਦੀ ਸੀ ਤਾਂ ਪਿੰਕੀ ਧਾਲੀਵਾਲ ਦੀਆਂ ਮਿੰਨਤਾਂ ਕਰਦੀ ਸੀ ਵੀ ਮੈਂ ਸਭ ਕੁਝ ਕਰਨ ਨੂੰ ਤਿਆਰ ਹਾਂ, ਮੈਂ ਪੈਸਾ ਕਮਾਉਣਾ ਕਿਸੇ ਵੀ ਤਰੀਕੇ। ਤਾਂ ਉਹਨਾਂ ਨੇ ਤਾਂ ਹੀ ਕਿਹਾ ਵੀ ਮੇਰੇ ਸਾਹਮਣੇ ਆ ਕੇ ਬੈਠੇ, ਮੈਂ ਗੱਲ ਦਾ ਜਵਾਬ। ਕਹਿੰਦੀ ਇੱਥੇ ਹੀ ਘੁੰਮਦੀ ਫਿਰਦੀ ਰਹਿੰਦੀ ਸੀ ਇਹਨਾਂ ਦੇ ਘਰ ਦੇ ਵਿੱਚ ਹੀ।
ਹਾਂਜੀ, ਦੇਖੋ ਕਾਫੀ ਪੁਰਾਣੀ ਗੱਲ ਹੈ ਜੀ, ਇਹ ਕੋਈ ਅੱਜ ਦਾ ਮਸਲਾ ਤਾਂ ਹੈ ਨਹੀਂ ਵੀ ਕੋਈ ਅੱਜ ਕੋਈ ਧੱਕਾ ਹੈ ਨਾ।
ਜੀ
ਇਹ ਤਾਂ ਮਤਲਬ ਕਾਫੀ ਚਿਰ ਤੋਂ ਪਰਿਵਾਰਕ ਮੈਂਬਰਾਂ ਵਾਂਗੂ ਰਹਿੰਦੇ ਸੀ। ਦੇਖੋ ਵੀ ਕਿਸ ਤਰ੍ਹਾਂ ਦਾ ਇਹ ਤਾਂ ਮਤਲਬ ਪਹਿਲਾਂ ਉਸ ਕਹੀ ਜਾਂਦੇ ਵੀ ਉਸ ਬੰਦੇ ਤੇ ਰੱਖੜੀ ਬੰਨ੍ਹਦੇ ਸੀ, ਫਿਰ ਉਹ ਤੇ ਮੈਰਿਜ ਦਾ ਪ੍ਰੈਸ਼ਰ ਪੈਣ ਲੱਗ ਗਿਆ। ਕਿਸ ਤਰ੍ਹਾਂ ਮਤਲਬ ਜਿਹੜਾ ਇਹ ਘਾਲਾ ਮਾਲਾ ਜਿਹਾ ਨਾ, ਇਹ ਕਾਫੀ ਜਾਂਚ ਦਾ ਵਿਸ਼ਾ ਹੈ। ਤੇ ਇਹ ਇਹ ਤਾਂ ਜਿਹੜਾ ਹੈਗਾ ਹੈਗਾ ਇਹ ਇੰਡਸਟਰੀ ਦੇ ਵਿੱਚ ਹੋਰ ਬਹੁਤ ਕੁਝ ਹੈ ਇਸ ਦੇ ਵਿੱਚ।
ਕਿਉਂਕਿ ਹਾਂ
ਇੰਡਸਟਰੀ ਦੇ ਵਿੱਚ ਜਿਹੜਾ ਮਨੋਰੰਜਨ ਜਗਤ ਦੇ ਵਿੱਚ ਬੜਾ ਕੁਝ ਮਤਲਬ ਸਮਝੌਤਿਆਂ ਦੇ ਥਰੂ ਹੋ ਰਿਹਾ ਤੇ ਹੁੰਦਾ ਆਇਆ ਤੇ ਹੁੰਦਾ ਰਹੂਗਾ। ਮਤਲਬ ਇਹਦੇ ਵਿੱਚ ਥੋੜਾ ਜਿਹਾ ਲੜਕੀਆਂ ਨੂੰ ਹੀ ਆਪਦਾ ਸਟੈਂਡਰਡ ਹੈ ਜਿਹੜਾ ਉਹ ਰੱਖਣਾ ਚਾਹੀਦਾ। ਜੇ ਤੁਹਾਡੇ ਕੋਲੇ ਕੋਈ ਕਿਸੇ ਚੀਜ਼ ਦੀ ਮਤਲਬ ਸਪੈਸ਼ਲਿਸਟੀ ਹੈਗੀ ਹੈ ਤਾਂ ਤੁਹਾਡੇ ਕੋਲੇ ਇੰਡਸਟਰੀ ਚੱਲ ਕੇ ਆਊਗੀ। ਜਦੋਂ ਕੋਈ ਆਪਦੇ ਪੱਲੇ ਨਾ ਆਵਾਜ਼ ਹੁੰਦੀ ਹੈ, ਨਾ ਸਾਜ਼ ਹੁੰਦਾ, ਨਾ ਮਤਲਬ ਉਦੋਂ ਫਿਰ ਇੱਕ ਸਹਾਰਾ ਰਹਿ ਜਾਂਦਾ ਵੀ ਮਤਲਬ ਵੀ ਸਮਝੌਤਾਵਾਦੀ ਪਾਲਿਸੀ ਲਾਗੂ ਕਰਕੇ ਇਸ ਤਰ੍ਹਾਂ ਦਾ ਇਹ ਕਰਨ ਕੇ ਕਰਨ ਦੀ ਕੋਸ਼ਿਸ਼ ਕਰਦੀਆਂ ਨੇ, ਜਿਹੜੀ ਮਤਲਬ ਆਉਣ ਇਹ ਤਾਂ ਆਪ ਜਿੰਨਾ ਜਿਹੜੀਆਂ ਲੜਕੀਆਂ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ ਉਹ ਤਾਂ ਹੋ ਜਾਂਦੀ ਹੈ, ਉਸ ਤੋਂ ਬਾਅਦ ਉਹ ਹੋਰ ਨੂੰ ਪ੍ਰਮੋਟ ਹੋਣ ਲੱਗ ਜਾਂਦੀਆਂ ਦੇਖ ਕੇ, ਜੋ ਲੜਕੀਆਂ ਉਧਰੋਂ ਉਧਰ ਇੱਕ ਦੂਜੇ ਨੂੰ ਜਾਣਦੀਆਂ ਹੁੰਦੀਆਂ ਨੇ ਨਾ। ਜਦੋਂ ਮਹਿੰਗੀ ਕਾਰ, ਮਹਿੰਗੀ ਐਨਕ, ਮਹਿੰਗਾ ਬ੍ਰਾਂਡਡ ਕੋਠੀਆਂ, ਸਿਸਟਮ ਜਾਂ ਬਦਲ ਜਾਂਦਾ ਤਾਂ ਉਹਨੂੰ ਦੇਖ ਕੇ ਮਤਲਬ ਹਰ ਇੱਕ ਲੜਕੀ ਆ ਜਿਹੜੀ ਅਣਭੋਲ ਹੁੰਦੀ ਆ, ਉਹ ਵੀ ਉਤੇਜਿਤ ਹੋ ਜਾਂਦੀ ਆ।
ਜੀ ਇੱਕ ਮਿੰਟ ਡਾਕਟਰ ਸਾਹਿਬ, ਡਾਕਟਰ ਸਾਹਿਬ ਸ਼ਰਮਾ ਜੀ ਆ ਗਏ ਨੇ ਆਪਣੇ ਲਾਈਵ 'ਚ, ਲੈ ਲੈਂਦੇ ਹਾਂ, ਸੁਣਿਓ ਕੀ ਕਹਿੰਦੇ ਨੇ, ਉਹ ਤੁਹਾਨੂੰ ਸੁਣ ਰਹੇ ਸੀ।
ਜਦੋਂ ਕਿ
ਸਤਿ ਸ਼੍ਰੀ ਅਕਾਲ ਸ਼ਰਮਾ ਜੀ। ਹੈਲੋ
ਹਾਂਜੀ ਹਾਂਜੀ।
ਸ਼ਰਮਾ ਜੀ, ਸੁਣ ਰਹੇ ਹੋ? ਡਾਕਟਰ ਸਾਹਿਬ ਲਾਈਨ ਤੇ ਨੇ, ਕੀ ਕਹਿ ਕਿਹਾ ਡਾਕਟਰ ਸਾਹਿਬ ਨੇ?
ਹਾਂ ਬਿਲਕੁਲ ਸੋਢੀ ਸਾਹਿਬ, ਦੇਖੋ ਮੈਂ ਕੱਲ ਵੀ ਸੁਣ ਰਿਹਾ ਸੀਗਾ ਤੇ ਜਿਹੜੀ ਡਾਕਟਰ ਸਾਹਿਬ ਦੀ ਸੋਚਣੀ ਹੈ ਉਹੀ ਸੋਚ ਨਾਲ ਅਸੀਂ ਸੋਚ ਰਹੇ ਹਾਂ ਜੀ ਵੀ ਇਹ ਲਾਈਨ ਏਦਾਂ ਦੀ ਹੈ ਵੀ ਘੱਟ ਟਾਈਮ ਦੇ ਵਿੱਚ ਜ਼ਿਆਦਾ ਪੈਸਾ ਕਿਵੇਂ ਕਮਾਇਆ ਜਾਵੇ।
ਜੀ ਜੀ ਜੀ
ਇਹ ਹਨੇਰਗਰਦੀ ਨੂੰ ਦੂਰ ਕੌਣ ਕਰੂਗਾ ਜੀ, ਜਾਂ ਇਸ ਤੋਂ ਅਸੀਂ ਜਾਗਰੂਕ ਕਿਵੇਂ ਹੋਵਾਂਗੇ ਜੀ? ਸਭ ਤੋਂ ਵੱਡਾ ਸਵਾਲ ਸਾਡੇ ਸਾਹਮਣੇ ਇਹ ਖੜਾ ਹੋਇਆ ਵਾ ਜੀ।
ਜੀ ਸਹੀ ਗੱਲ ਹੈ। ਦੇਖੋ, ਇੱਕ ਮਿੰਟ ਮਾਫੀ ਚਾਹੁੰਦਾ, ਕੱਲ ਹਿਮਾਂਸ਼ੀ ਖੁਰਾਨਾ ਵੀ ਸਾਹਮਣੇ ਆ ਗਏ, ਕਹਿੰਦੇ ਵੀ ਸੱਤ ਸਾਲ ਪਹਿਲਾਂ ਮੇਰੇ ਨਾਲ ਇਹ ਕੁਝ ਬੰਬੇ 'ਚ ਹੋਇਆ, ਯਾਨੀ ਕਿ ਸੱਤ ਸਾਲ ਤੁਸੀਂ ਉਡੀਕ।
ਤੇ ਚੱਲ ਰਹੇ ਆ, ਆਰਜੀ ਤੌਰ ਤੇ ਤੁਸੀਂ ਆਪਣੀ ਲਾਈਫ ਗੁਜ਼ਾਰ ਰਹੇ ਹੋ, ਆਰਜੀ ਤੌਰ ਤੇ ਤੁਸੀਂ ਆਪਣੀ ਸਿੰਗਿੰਗ ਕਰ ਰਹੇ ਹੋ ਜੀ।
ਜੀ ਇਹਨਾਂ ਨੇ ਸ਼ਰਮਾ ਜੀ ਇਲਜ਼ਾਮ ਲਗਾਏ ਸੀ ਕੋਰਟ ਦੇ ਵੀ ਜਿਹੜੀ ਐਫ ਆਰ ਸੀ ਉਹਦੇ ਵਿੱਚ ਕਿ ਮੇਰੇ ਕੋਲ ਘਰ ਦੇ ਰਹਿਣ ਦੇ ਲਈ ਪੰਦਰਾਂ ਹਜ਼ਾਰ ਕਿਰਾਇਆ ਨਹੀਂ ਸੀ, ਪਰ ਸੁਨੰਦਾ ਸ਼ਰਮਾ ਅਕਸਰ ਹੀ ਲਗਜ਼ਰੀ, ਯਾਨੀ ਆਪਣੇ ਜਿਵੇਂ ਤੁਸੀਂ ਐਨਕਾਂ ਦੀ ਗੱਲ ਕੀਤੀ, ਕੱਪੜੇ ਦੀ ਗੱਲ ਕੀਤੀ, ਬ੍ਰਾਂਡਡ ਕੱਪੜੇ ਪਾਉਂਦੀਆਂ ਸੀ, ਉਹਦੇ ਵਾਸਤੇ ਪੈਸੇ ਕਿੱਥੋਂ ਆਉਂਦੇ ਸੀ?
ਸੋਢੀ ਸਾਹਿਬ, ਇਕੱਠੇ ਹੋ ਜਾਂਦੇ ਆ ਨਾ, ਥੋੜਾ ਜਿਹਾ ਨਾਮ ਬਣ ਜਾਂਦਾ ਹੈ, ਫਿਰ ਇਹ ਲੋਕ ਹਵਾ 'ਚ ਉੜਨ ਲੱਗ ਜਾਂਦੇ ਨੇ। ਫਿਰ ਇਹ ਲੋਕਾਂ ਦਾ ਜਿਹੜੇ ਜ਼ਮੀਨ ਤੇ ਲੋਕ ਰਹਿੰਦੇ ਆ ਨਾ, ਫਿਰ ਉਹਨਾਂ ਵੱਲ ਇਹਨਾਂ ਲੋਕਾਂ ਦਾ ਧਿਆਨ ਨਹੀਂ ਜਾਂਦਾ।
ਜੀ
ਉਸ ਟਾਈਮ ਤਾਂ ਵੱਡੇ ਵੱਡੇ ਇਹ ਸੁਪਨੇ ਲੈ ਲੈਂਦੇ ਆ, ਅਸੀਂ ਕੈਨੇਡਾ ਜਾਵਾਂਗੇ, ਅਸੀਂ ਅਮਰੀਕਾ ਜਾਉਂਗੇ, ਅਸੀਂ ਜ਼ਮੀਨਾਂ ਜਾਇਦਾਦ ਬਣਾਉਂਗੇ। ਲੇਕਿਨ ਕੋਈ ਵੀ ਲਾਈਨ ਹੁੰਦੀ, ਉਹ ਸਿਸਟਮ ਦੇ ਨਾਲ ਚੱਲਣਾ ਪੈਂਦਾ। ਤੁਸੀਂ ਅੱਜ ਉੱਠ ਕੇ ਕਹਿ ਰਹੇ ਹੋ ਵੀ ਹਾਂ ਠੀਕ ਹੈ, ਮੇਰੇ ਨਾਲ ਇਹ ਕੁਝ ਹੋਇਆ, ਜਦ ਤੋਂ ਤੁਹਾਡੇ ਨਾਲ ਵਾਪਰਦਾ ਰਿਹਾ, ਤੁਸੀਂ ਵੇਟ ਇੰਤਜ਼ਾਰ ਕਿਹੜੀ ਚੀਜ਼ ਦਾ ਕਰ ਰਹੇ ਸੀਗੇ? ਦੇਖੋ, ਮੈਂ ਕੱਲ ਵੀ ਗੱਲ ਕੀਤੀ ਸੀ ਭੁਪਿੰਦਰ ਗਿੱਲ ਦੀ, ਆਮ ਅਮਨ ਰੋਜੀ ਆਤਮਾ ਬੁੱਢੇ ਵਾਲੀ ਆ, ਪਤਾ ਨਹੀਂ ਕਿੰਨੇ ਕੇ ਲੋਕਾਂ ਦੇ ਜਿਹੜੀਆਂ ਜੋੜੀਆਂ ਟੁੱਟੀਆਂ ਜਾਂ ਕਿੰਨੇ ਕੇ ਲੋਕਾਂ ਦੇ ਬੌਂਡ ਟੁੱਟੇ ਆ, ਕਿਉਂਕਿ ਸਹੀ ਤਰੀਕੇ ਦੇ ਨਾਲ ਇਸ ਪ੍ਰਕਿਰਿਆ ਨੂੰ ਇਹ ਲੋਕ ਕਰਦੇ ਨਹੀਂ ਜੀ। ਹੈ
ਤੁਹਾਡੀ ਗੱਲ ਦਾ ਜਵਾਬ ਡਾਕਟਰ ਸਾਹਿਬ ਕੋਲ ਲੈਣਾ। ਡਾਕਟਰ ਸਾਹਿਬ ਕਾਫੀ ਸਮੇਂ ਤੋਂ ਹੋਲਡ ਤੇ ਨੇ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਗੱਲ ਕਹਿਣਾ ਚਾਹੂੰਗਾ ਜੀ, ਲੜਕੀਆਂ ਪਹਿਲਾਂ ਤਾਂ ਸ਼ੋਸ਼ਣ ਕਰਵਾਉਂਦੀਆਂ ਨੇ, ਫਿਰ ਫਸਾਉਣ ਦੀ ਕੋਸ਼ਿਸ਼ ਕਰਦੀਆਂ ਨੇ, ਜਿਹਦੇ ਵਿੱਚ ਮਤਲਬ ਵੂਮਨ ਸੈੱਲ ਦਾ ਵੀ ਰੋਲ ਆ ਜਾਂਦਾ, ਕਿਉਂਕਿ ਉਹ ਬਣੇ ਹੀ ਸੈੱਲ ਇਸ ਵਾਸਤੇ ਹੈ ਵੀ ਲੇਡੀਜ਼ ਦੇ ਪੱਖ ਦੀ ਗੱਲ ਜਾਂ ਲੇਡੀਜ਼ ਨਾਲ ਉਹ ਧੱਕਾ ਨਾ ਹੋਵੇ।
ਜੀ
ਇਸ ਤਰ੍ਹਾਂ ਇੱਕ ਪਿੱਛੇ ਜਿਹੇ ਦੀ ਗੱਲ ਹੈ ਸਰ, ਮੈਂ ਤੁਹਾਨੂੰ ਦੱਸਦਾ, ਪੰਦਰਾਂ ਦਿਨ ਹੋ ਗਏ, ਆਗਰੇ ਦੇ ਵਿੱਚ ਇੱਕ ਸ਼ਰਮਾ ਨਾਂ ਦਾ ਮੁੰਡਾ ਸੁਸਾਈਡ ਕਰ ਗਿਆ ਸੀ।
ਜੀ।
ਉਸ ਬੰਦੇ ਨੇ ਪਹਿਲਾਂ ਬਹੁਤ ਜ਼ੋਰ ਲਾਇਆ, ਉਹ ਕਹਿੰਦਾ ਵੀ ਵਿਮਨ ਕਮਿਸ਼ਨ ਜ਼ੋਰ ਪਾ ਰਿਹਾ
ਜੀ ਜੀ
ਵਾਸਤੇ ਕਮਿਸ਼ਨ ਵੀ ਹੋਵੇ ਜਿਹਦੇ ਵਿੱਚ ਅਸੀਂ ਮਨੁੱਖ ਵੀ ਆਪਦਾ ਮਤਲਬ ਕੋਈ ਦੁੱਖ ਦਰਦ ਹੋ ਜੇ। ਉਹਨੇ ਬੜਾ ਰੋ ਰੋ ਕੇ ਮਤਲਬ ਵੀਡੀਓ ਵੀ ਬਣਾ ਕੇ ਕਈ ਮਿੰਟਾਂ ਦੀ ਪਾਈ, ਤੇ ਗੱਲ ਅੰਤਮ ਨੂੰ ਉਹਦਾ ਫਾਂਸੀ ਦੇ ਫੰਦੇ ਤੇ ਲਟਕ ਗਿਆ। ਇਹ ਇਹ ਕਹਿਣ ਤੋਂ ਭਾਵ ਹੈ ਵੀ ਜਿਹੜੀਆਂ ਇਹ ਘਟਨਾਵਾਂ ਨੇ, ਇਹ ਦੋਸ਼ ਨੇ ਜਾਂ ਇਹ ਸੋਚ ਹੈ ਜਿਹੜੀ, ਇਹ ਮਤਲਬ ਬਦਲੀ ਜਾਣੀ ਚਾਹੀਦੀ ਹੈ। ਬਦਲੂ ਕੌਣ? ਇਹ ਲੋਕ ਜਦੋਂ ਜਾਗਰਤ ਹੋ ਗਏ ਤਾਂ ਬਦਲੀ ਜਾਊਗੀ, ਜੇ ਲੋਕ ਜਾਗਰਤ ਨਾ ਹੋਏ ਤਾਂ ਇਹਨਾਂ ਜਿਹੜੇ ਇਸ ਤਰ੍ਹਾਂ ਦੇ ਨੇ ਇੰਡਸਟਰੀਆਂ ਨੇ, ਜਿਵੇਂ ਫਿਲਮੀ ਇੰਡਸਟਰੀ ਆ ਗਈ, ਧਾਰਮਿਕ ਇੰਡਸਟਰੀ ਆ ਗਈ, ਹੋਰ ਇਸ ਤਰ੍ਹਾਂ ਦੀਆਂ ਇੰਡਸਟਰੀਆਂ ਨੇ, ਇਹਨਾਂ ਦੇ ਵਿੱਚ ਸ਼ੋਸ਼ਣ ਲੜਕੀਆਂ ਦਾ ਵਾਕਈ ਹੁੰਦਾ, ਇਹ 'ਚ ਕੋਈ ਦੋ ਰਾਵਾਂ ਨਹੀਂ। ਗੱਲ ਕਰ ਇੱਕ ਤਰੀਕੇ ਦੇ ਨਾਲ ਉਹ ਬੰਦੇ ਨਾ ਇਹਨਾਂ ਦਾ ਸ਼ੋਸ਼ਣ ਕਰਦੇ ਨੇ, ਉਹ ਆਪ ਨਾਲੇ ਬਚ ਜਾਂਦੇ ਨੇ, ਨਾਲੇ ਬਦਨਾਮ ਕਰ ਦਿੰਦੇ ਨੇ। ਹੁਣ ਇਹਦੇ ਵਿੱਚ ਨਾਲੇ ਤਾਂ ਉਹ ਲੜਕੀ ਆਪ ਬਦਨਾਮ ਹੋ ਗਈ, ਨਾਲੇ ਇਹ ਬਦਨਾਮ ਹੋ ਗਿਆ, ਜਾਣੇ ਜਾਂ ਕੁਦਰਤ ਕੀ ਬਣਿਆ ਕੀ ਨਾ ਬਣਿਆ। ਇਸ ਕਰਕੇ ਜਲਦੀ ਫੇਮ, ਜਲਦੀ ਨੇਮ, ਇਹਨਾਂ ਚੀਜ਼ਾਂ ਤੋਂ ਬਚਤ, ਮਿਹਨਤ ਦਾ ਫਲ ਹੀ ਮਿਲੇ। ਜੇ ਜੇ ਤੁਸੀਂ ਉਸ ਚੀਜ਼ ਦੇ ਯੋਗ ਹੋ ਤਾਂ ਤੁਹਾਡੇ ਕੋਲ ਇੰਡਸਟਰੀ ਆਊਗੀ, ਜੇ ਤੁਸੀਂ ਯੋਗ ਨਹੀਂ ਹੈਗੇ।
ਜੀ।
ਹੁਣ ਚਮਕੀਲਾ ਸਾਹਿਬ ਕੋਲੇ ਉਦੋਂ ਸੀ ਗੱਲ ਵੀ ਚਮਕੀਲੇ ਨੂੰ ਕਹਿੰਦੇ ਸੀਗੇ ਵੀ ਯਾਰ ਤੂੰ ਰਿਕਾਰਡ ਕਰਾਇਆ, ਉਹ ਕਹਿੰਦਾ ਵੀ ਜੇ ਮੇਰੇ ਗੀਤਾਂ 'ਚ ਦਮ ਹੋਇਆ ਜਾਂ ਮੇਰੇ 'ਚ ਦਮ ਹੋਇਆ ਤਾਂ ਜਿਹੜੇ ਰਿਕਾਰਡ ਕਰਨ ਵਾਲੀ ਇੰਡਸਟਰੀ ਆ ਉਹ ਮੇਰੇ ਕੋਲੇ ਆਪ ਆਊਗੀ, ਮੈਂ ਤਾਂ ਫੇਰ ਰਿਕਾਰਡ ਕਰਾਊਂਗਾ। ਇੰਨਾ ਮਤਲਬ ਗਟਸ ਰੱਖਣਾ ਚਾਹੀਦਾ ਹੁੰਦਾ। ਬਾਕੀ ਸਾਰੀਆਂ ਗੱਲਾਂ ਇਹਨਾਂ ਚੀਜ਼ਾਂ, ਪੈਸਾ, ਸ਼ੋਹਰਤ, ਨੇਮ, ਫੇਮ, ਇਹ ਚੀਜ਼ਾਂ ਬਾਅਦ 'ਚ ਨੇ, ਜਾਂ ਫਿਰ ਇਸ ਚੀਜ਼ ਨੂੰ ਪੱਛਮੀ ਸੱਭਿਆ ਦੇਸ਼ਾਂ ਵਾਂਗੂ ਗਿਣੋ ਨਾ, ਬਾਅਦ ਦੇ ਵਿੱਚ ਫਿਰ ਇਸ ਤਰ੍ਹਾਂ ਦਾ ਜਲੂਸ ਹੈ ਜਿਹੜਾ ਉਹ ਨਾ ਕੱਢਿਆ ਜਾਵੇ।
ਸ਼ਰਮਾ ਜੀ, ਇਸ ਤਰ੍ਹਾਂ ਦਾ ਜਲੂਸ ਨਾ ਕੱਢਿਆ ਜਾਵੇ, ਫੇਮ, ਨੇਮ ਤੇ ਪੈਸੇ ਲਈ ਸਾਰਾ ਕੁਝ ਹੋ ਰਿਹਾ ਹੈ।
ਹਾਂ ਬਿਲਕੁਲ, ਦੇਖੋ ਨੇਮ ਪੈਸੇ ਦੀ ਗੱਲ ਕਰਦੇ ਆ, ਹੁਣ ਜਿਵੇਂ ਸੁਨੰਦਾ ਸ਼ਰਮਾ ਸਾਹਮਣੇ ਆ ਗਈ ਜੀ, ਸੀਐਮ ਸਾਹਿਬ ਨੇ ਵੀ ਬੜੀ ਛੇਤੀ ਐਕਸ਼ਨ ਲੈ ਲਿਆ ਜੀ।
ਜੀ ਜੀ, ਸਹੀ ਗੱਲ ਹੈ,
ਆਮ ਕੋਈ ਬੰਦਾ ਹੁੰਦਾ ਉਹਦੀ ਤਾਂ ਦਰਖਾਸਤ ਤੱਕ ਨਹੀਂ ਲਿਖੀ ਜਾਂਦੀ, ਉਹਦੀ ਸ਼ਿਕਾਇਤ ਤੱਕ ਨਹੀਂ ਜੀ ਲਿਖੀ ਜਾਂਦੀ।
ਸਹੀ ਗੱਲ ਹੈ।
ਜਿਹੜੇ ਤੁਸੀਂ ਅੱਜ ਸਿੰਗਰਾਂ ਦੀ ਗੱਲ ਕਰਦੇ ਆ, ਉਹਨਾਂ ਸਿੰਗਰਾਂ ਚੋਂ ਮੈਂ ਕੁਝ ਦੱਸੂਗਾ ਵੀ ਕਿੱਦਾਂ ਇਹ ਲੋਕ ਅੱਗੇ ਆਏ ਆ ਜੀ।
ਜੀ ਜ਼ਰੂਰ।
ਦੇਖੋ ਬੱਬੂ ਮਾਨ ਦੀ ਗੱਲ ਕਰਦੇ ਆ ਜੀ।
ਹਾਂਜੀ।
ਬੱਬੂ ਮਾਨ ਨੇ ਫਸਟ ਨੰਬਰ ਹੈ ਜਿਹੜਾ ਕੈਟਰਿਕ ਕੰਪਨੀ ਦੇ ਵਿੱਚ ਕੀਤਾ ਸੀ।
ਜੀ।
ਸੁਰਿੰਦਰ ਬਚਨ ਨੇ, ਸੁਰਿੰਦਰ ਬਚਨ ਕਾਕਾ ਵਰਿੰਦਰ ਬਚਨ ਦਾ ਭਰਾ, ਮਿਊਜ਼ਿਕ ਡਾਇਰੈਕਟਰ, ਬੜਾ ਨਾਮ ਹੈ ਇੰਡਸਟਰੀ 'ਚ।
ਜੀ ਜੀ।
ਉਹ ਬੰਦਿਆਂ ਨੇ ਉਹਦਾ ਮਿਊਜ਼ਿਕ ਕੀਤਾ ਸੀ।
ਜੀ।
ਹਾਲਾਂਕਿ ਬੱਬੂ ਮਾਨ ਸਟਾਰਟਿੰਗ ਤੋਂ ਲੈ ਕੇ ਹੁਣ ਤੱਕ ਮਿਊਜ਼ਿਕ ਬੱਬੂ ਮਾਨ ਕਰਦਾ ਆ ਰਿਹਾ ਜੀ, ਉਹ ਪਤਾ ਨਹੀਂ ਕਿਆ ਸੈਟਿੰਗ ਦਾ ਸਾਨੂੰ ਨਹੀਂ ਜੀ ਪਤਾ।
ਜੀ।
ਲੇਕਿਨ ਕੈਟਰਿਕ ਕੰਪਨੀ ਦੇ ਨਾਲ ਬੌਂਡ ਭਰਿਆ ਗਿਆ ਬੱਬੂ ਮਾਨ ਦਾ ਪੰਜ ਸਾਲ ਦਾ।
ਜੀ।
ਕੋਠੀ ਬੱਬੂ ਮਾਨ ਕੋਲ ਹੈਗੀ ਸੀਗੀ, ਕਾਰ ਦਿੱਤੀ, ਪੈਸਾ ਦਿੱਤਾ, ਪਤਾ ਨਹੀਂ ਕਿਆ ਕਿਆ ਦਿੱਤਾ ਕੈਟਰਿਕ ਵਾਲਿਆਂ ਨੇ।
ਜੀ।
ਬੌਂਡ ਭਰਿਆ ਗਿਆ ਵੀ ਜਿਹੜਾ ਸ਼ੋਅ ਕਰੂੰਗਾ ਉਹਦੇ ਵਿੱਚੋਂ ਫਿਫਟੀ ਫਿਫਟੀ ਹੋਊਗਾ।
ਜੀ।
ਹੁਣ ਮਾਨ ਸਾਹਿਬ ਦੀ ਚੜ੍ਹਾਈ ਹੋ ਗਈ, ਮਾਨ ਸਾਹਿਬ ਨੂੰ ਲੋਕ ਲੱਭਦੇ ਆ, ਮਾਨ ਸਾਹਿਬ ਦੀ ਬੁਕਿੰਗ ਹੋਣ ਲੱਗ ਗਈ ਜੀ।
ਜੀ ਜੀ।
ਲੋਕਾਂ ਨੇ ਬਹੁਤ ਪ੍ਰੋਗਰਾਮ ਬੁੱਕ ਕਰਤੇ, ਲੇਕਿਨ ਬੱਬੂ ਮਾਨ ਨੇ ਕੀ ਕੀਤਾ, ਕੁਝ ਪ੍ਰੋਗਰਾਮ ਲੁਕਾਉਣ ਲੱਗ ਗਿਆ, ਛਪਾਉਣ ਲੱਗ ਗਿਆ ਜੀ ਕੰਪਨੀ ਤੋਂ।
ਜੀ।
ਕੰਪਨੀ ਨੂੰ ਪਤਾ ਲੱਗ ਗਿਆ ਕਿ ਬੱਬੂ ਮਾਨ ਦੇ ਪ੍ਰੋਗਰਾਮ ਜ਼ਿਆਦਾ ਲੱਗ ਗਏ, ਸਾਡੇ ਕੋਲ ਘੱਟ ਆ ਰਹੀ ਹੈ।
ਜੀ।
ਉਹਨਾਂ ਨੇ ਆਪਣਾ ਬੌਂਡ ਤੋੜਿਆ ਜੀ।
ਥੋੜੇ ਕੰਪਨੀ ਕੰਪਨੀ ਦਾ ਹੱਕ ਹੈ ਜੀ।
ਹਾਂ, ਜਿਹੜਾ ਕਾਗਜ਼ ਭਰੇ ਹੋਏ ਸੀਗੇ ਉਹ ਕੈਂਸਲ ਕੀਤੇ, ਕੈਂਸਲ ਕਰਕੇ ਬੱਬੂ ਮਾਨ ਸਾਉਣ ਦੀ ਝੜੀ ਦਾ ਮੈਟਰ ਲੈ ਕੇ ਗਿਆ ਦਰਸ਼ਨ ਕੁਮਾਰ ਦੇ ਭਰਾ ਜਿਹੜੇ ਦਰਸ਼ਨ ਕੁਮਾਰ ਜੀ ਕੋਲ।
ਜੀ।
ਉਹਨਾਂ ਨੇ ਫਿਰ ਇਹਨਾਂ ਦਾ ਜਿਹੜਾ ਬੌਂਡ ਹੈ ਉਹ ਅੱਗੇ ਪੰਜ ਸਾਲ ਵਾਸਤੇ ਕੀਤਾ। ਬੱਬੂ ਮਾਨ ਨੇ ਕੈਟਰ ਕੰਪਨੀ ਦੇ ਨਾਲ ਧੋਖਾ ਕੀਤਾ ਸੀ। ਅੱਜ ਮਾਨ ਸਾਹਿਬ ਮਾਨ ਸਾਹਿਬ ਕਰਦੇ ਆ, ਮੈਂ ਕੋਈ ਪਰਸਨਲ ਦੁਸ਼ਮਣੀ ਨਹੀਂ ਜੀ ਕਰਦਾ, ਲੇਕਿਨ ਇਹ ਲੋਕ ਸਟਾਰ ਬਣਦੇ ਨੇ, ਸਟਾਰ ਬਣਨ ਤੋਂ ਪਹਿਲਾਂ ਇਹ ਕਿਹੜੇ ਕਿਹੜੇ ਰਸਤਿਆਂ 'ਚ ਨੂੰ ਗੁਜ਼ਰਦੇ ਉਹ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਜੀ।
ਜੀ।
ਦੂਜੀ ਗੱਲ ਮੈਂ ਕਰੂੰਗਾ ਸਰਜੀਤ ਬਿੰਦਰਖੀਆ ਜੀ ਦੀ।
ਜੀ।
ਕੋਈ ਬੰਦਾ ਇੱਕ ਵੀ ਕੰਪਨੀ ਸਾਬਤ ਕਰ ਦੂਗਾ ਕਿ ਮੈਂ ਚੈਨਲ ਤੇ ਦਾਅਵੇ ਨਾਲ ਕਹਿੰਦਾ ਸਰਜੀਤ ਬਿੰਦਰਖੀਆ ਕਦੇ ਇੱਕ ਗੀਤ ਵਾਸਤੇ, ਸਾਲ ਵਾਸਤੇ ਜਾਂ ਕੈਸਟ ਵਾਸਤੇ ਕਦੇ ਬੌਂਡ ਨਹੀਂ ਜੀ ਬੰਦਾ ਹੋਇਆ ਉਹ।
ਜੀ ਜੀ।
ਕਿਉਂਕਿ ਕੰਪਨੀਆਂ ਦੇ ਨਖਰੇ ਚੱਲਣੇ, ਪ੍ਰੋਡਿਊਸਰਾਂ ਦੇ ਨਖਰੇ ਚੱਲਣੇ, ਹਰੇਕ ਬੰਦੇ ਦੇ ਵੱਸ ਦਾ ਰੋਗ ਨਹੀਂ ਜੀ ਹੁੰਦਾ। ਹੁਣ ਉਹ ਸੁਨੰਦਾ ਸ਼ਰਮਾ ਉਹ ਨਖਰੇ ਨਹੀਂ ਚੱਲ ਸਕ ਚੱਲ ਰਹੀ, ਨਾ ਨਖਰੇ ਚੱਲ ਹੋਣੇ, ਕਿਉਂਕਿ ਕੰਡੇ ਬੀਜ ਲੈਂਦੇ, ਚੁਗਣੇ ਸਾਨੂੰ ਪੈਂਦੇ ਆ। ਉਦਾਹਰਨਾਂ ਮੈਂ ਤਾਂ ਦਿੱਤੀ, ਲੋਕ ਗਾਇਕ ਦੇ ਨਾਲ ਸਾਹਬ ਲਾ ਲੈਂਦੇ ਆ, ਮਾਨ ਸਾਹਿਬ, ਬਿੰਦਰਖੀਆ ਸਾਹਿਬ, ਲੇਕਿਨ ਉਸ ਤੱਕ ਕੌਣ ਕਿਵੇਂ ਪਹੁੰਚਦੇ ਆ, ਉਸ ਮਕਾਮ ਤੱਕ ਕਿਵੇਂ ਪਹੁੰਚਦੇ ਆ, ਇਹ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਜੀ।
ਜੀ। ਜੀ ਜੀ। ਡਾਕਟਰ ਸਾਹਿਬ ਬੜੀ ਵੱਡੀ ਗੱਲ ਕਹਿ ਰਹੇ ਸ਼ਰਮਾ ਜੀ ਵੀ ਦੇਖੋ ਲੋਕ ਲੋਕ ਸਿਰ ਚੜਾਉਂਦੇ ਨੇ ਅਜਿਹੇ ਸਿੰਗਰਾਂ ਨੂੰ। ਮੈਂ ਮੈਂ ਉਦਾਹਰਨ ਵੀ ਦਾਂਗਾ, ਮੈਂ ਉਹਦੀ ਦੀ ਉਦਾਹਰਨ ਵੀ ਦਾਂਗਾ। ਤੁਹਾਨੂੰ ਯਾਦ ਹੋਣਾ ਜਦੋਂ ਸੁਨੰਦਾ ਸ਼ਰਮਾ ਇੰਡਸਟਰੀ 'ਚ ਆਈ ਸੀ ਤਾਂ ਇਹਨਾਂ ਦਾ ਇੱਕ ਵਿਵਾਦ ਹੋਇਆ ਸੀ ਕਿ ਕਲਚਰ ਗਾਣਿਆਂ ਤੇ, ਠੀਕ ਹੈ, ਤੇ ਸੁਰਿੰਦਰ ਸੁਨੰਦਾ ਸ਼ਰਮਾ ਦਾ ਪਹਿਲਾ ਗਾਣਾ ਹੀ ਸੀਗਾ ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ, ਉਹਦੇ ਵਿੱਚ ਪਟਾਕੇ ਵੀ ਪਏ ਸੀ ਬੁਲਟਾਂ ਦੇ ਤੇ ਆਪਣੇ ਬਿਆਨਾਂ ਤੋਂ ਪਿੱਛੇ ਵੀ ਹਟੀ ਸੀ।
ਹਾਂਜੀ, ਫਿਰ ਦੇਖੋ ਇਸ ਤਰ੍ਹਾਂ ਦੇ ਕਰਨੇ ਨਹੀਂ ਚਾਹੀਦੇ। ਜੇ ਇਸ ਤਰ੍ਹਾਂ ਦੀ ਉਹਦੀ ਨੇਚਰ ਸੀਗੀ, ਉਹ ਤਾਂ ਹੀ ਮਤਲਬ ਆ ਚੱਕਰ ਦੇ ਵਿੱਚ ਪੈ ਗਈ। ਆਪਾਂ ਤਾਂ ਹਜੇ ਵੀ ਇਹੀ ਗੱਲ ਕਹਿੰਦੇ ਆ ਵੀ ਹਜੇ ਵੀ ਮਿਲ ਬੈਠ ਕੇ ਜਿਹੜਾ ਇਹ ਮਸਲਾ ਉਹ ਹੱਲ ਕਰਨਾ ਚਾਹੀਦਾ। ਤੇ ਜਿਹੜੇ ਸਮਾਜ ਦੇ ਬੱਚੇ, ਹੋਰ ਬੱਚੇ ਬੱਚੀਆਂ ਇਸ ਲਾਈਨ ਦੇ ਵਿੱਚ ਨੇ ਨਾ, ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਭਾਈ ਬੜਾ ਇਹ ਇੰਡਸਟਰੀ ਜਿੰਨੀ ਦੇਖਣ ਨੂੰ ਐ ਲੱਗਦੀ ਆ ਹਾਈ ਫਾਈ, ਉਹਨਾਂ ਇਹਦੇ ਵਿੱਚ ਬੜਾ ਕੁਛ ਹੈ, ਬੜੀਆਂ ਚੀਜ਼ਾਂ ਨੇ ਜਿਹੜੀਆਂ ਹਜੇ ਮਤਲਬ ਇੱਥੇ ਆਈਆਂ ਨਹੀਂ, ਕਿਸੇ ਟਾਈਮ ਆਉਣਗੀਆਂ ਸਾਹਮਣੇ ਵੀਡੀਓ ਵਾੜੂਆਂ ਹੋਰ ਇਸ ਤਰ੍ਹਾਂ ਦੀਆਂ, ਵੀ ਇਹਨਾਂ ਤੋਂ ਬਚ ਕੇ ਚੱਲੋ। ਜੇ ਜੇ ਇਸ ਇੰਡਸਟਰੀ ਦੇ ਵਿੱਚ ਜਾਣਾ ਤਾਂ ਬੜਾ ਸੋਚ ਸਮਝ ਕੇ ਜਾਣਾ ਪਊਗਾ, ਤਾਂ ਕਿ ਆਪਦੀ ਆਨ ਤੇ ਸ਼ਾਨ, ਬਾਅਦ ਦੇ ਵਿੱਚ ਮਸਲੇ ਕਲੇਸ਼ ਇਹ ਨਾ ਹੋਣ, ਕਿਉਂਕਿ ਭੜਕਾਊ ਸਿਸਟਮ ਹੈ ਜਿਹੜਾ ਉਹਦੇ ਵਿੱਚ ਉਹ ਜਲਦੀ ਬੱਚਿਆਂ ਨੂੰ ਭੜਕਾਉਂਦਾ, ਕਿਉਂਕਿ ਬੱਚੇ ਅਠਾਰਾਂ ਵੀਹ ਸਾਲ ਦੀ ਉਮਰ ਦੇ ਵਿੱਚ ਪਹੁੰਚਦੇ ਨੇ, ਉਦੋਂ ਥੋੜਾ ਜਿਹੀ ਬਸ ਇੱਕ ਬੱਤੀ ਨੂੰ ਮਾੜੀ ਜਿਹੀ ਅੱਗ ਲਾਉਣ ਦੀ ਦੇਰੀ ਹੁੰਦੀ ਹੈ, ਉਹਦੀ ਬੰਬ ਦਾ ਪਟਾਕਾ ਪੈ ਜਾਂਦਾ। ਚਾਹੇ ਬੰਬ ਦਾ ਪਟਾਕਾ ਹੈ, ਜਵਾਨੀ ਦਾ ਪਟਾਕਾ, ਚਾਹੇ ਬੁਲਟ ਦਾ ਪਟਾਕਾ ਹੈ, ਮਤਲਬ ਇਹ ਥੋੜਾ ਜਿਹਾ ਸੰਭਲ ਕੇ ਪਾਉਣਾ ਚਾਹੀਦਾ, ਇਸੇ ਵਿੱਚ ਹੀ ਸਿਆਣਪ।
ਨਹੀਂ ਡਾਕਟਰ ਸਾਹਿਬ, ਦੇਖੋ ਹੁਣ ਸਵਾਲ ਤਾਂ ਉੱਠ ਗਿਆ ਕਿ ਇਹਦੀ ਜਾਂਚ ਨਿਰਪੱਖ ਹੋਏਗੀ, ਕਿਉਂਕਿ ਦੇਖੋ ਪੰਜਾਬੀ ਸਿੰਗਰ ਵੀ ਜੁੜ ਗਏ ਨੇ ਤੇ ਧਾਲੀਵਾਲ ਫੈਮਿਲੀ ਜੁੜ ਚੁੱਕੀ ਹੈ। ਨਹੀਂ ਭੈਣ ਦਾ ਬਿਆਨ ਆਇਆ, ਉਹਦੀ ਭੈਣ ਨੇ ਸਾਫ਼ ਕਿਹਾ ਵੀ ਮੇਰੇ ਸਾਹਮਣੇ ਆ ਕੇ ਬੈਠੇ, ਤਾਂ ਤੁਹਾਨੂੰ ਕੀ ਲੱਗਦਾ ਵੀ ਸੁਨੰਦਾ ਸ਼ਰਮਾ ਉਹਨਾਂ ਨਾਲ ਗੱਲ ਕਰਨਗੇ?
ਇਹ ਤਾਂ ਹੁਣ ਦੇਖੋ ਜੀ, ਮੈਨੂੰ ਤਾਂ ਨਹੀਂ ਲੱਗਦਾ ਵੀ ਗੱਲ ਕਰੂਗੀ, ਕਿਉਂਕਿ ਜਦੋਂ ਕੋਰਟ ਜਦੋਂ ਕੋਈ ਫੈਸਲਾ ਆਪਣੇ ਖਿਲਾਫ ਕੋਰਟ ਇਹ ਇੱਕ ਕਿਸਮ ਦਾ ਨਾ ਜੀ, ਜਦੋਂ ਅਕਿਊਜ਼ਡ ਬੰਦੇ ਨੂੰ ਕੋਰਟ ਬਾਹਰ ਕੱਢ ਦਿੰਦੀ ਹੈ ਤਾਂ ਖਿਲਾਫ ਦੂਜੀ ਜਿਹੜੀ ਪਾਰਟੀ ਹੁੰਦੀ ਹੈ ਉਹਦੇ ਐ ਮੰਨ ਲਓ ਵੀ ਖਿਲਾਫ ਹੀ ਹੁੰਦਾ, ਇਹ ਖਿਲਾਫ ਹੀ ਹੋ ਗਿਆ। ਹੁਣ ਉਹ ਵਿਚਾਰੀ ਕੀ ਕਰੂਗੀ? ਉਹ ਤਾਂ ਉਹਦੇ ਕੋਲੇ ਸਿਵਾਏ ਪਛਤਾਵੇ ਦੇ ਹੋਰ ਕੁਛ ਨਹੀਂ।
ਨਹੀਂ, ਜੇ ਸੱਚੀ ਹੈ ਤਾਂ ਗੱਲ ਕਰਨ ਨਾ ਮੀਡੀਆ ਵਿੱਚ ਆ ਕੇ।
ਦੇਖੋ ਜੀ, ਸੱਚਾ ਝੂਠਾ, ਹੁਣ ਸੱਚ ਦੇ ਨਾਲ ਨਿਰਾ ਸੱਚ, ਉਹਦੇ ਨਾਲ ਝੂਠ ਵੀ ਬੋਲਣਾ ਪਊਗਾ। ਜੋ ਸੱਚ ਹੈ ਉਹਦੇ ਨਾਲ ਬੜਾ ਕੁਝ ਝੂਠ ਬੋਲਣਾ ਪਊ। ਸੱਚ ਨੂੰ ਝੂਠ ਬਣਾਉਣ ਵਾਸਤੇ ਬੜਾ ਝੂਠ ਬੋਲਣਾ ਪੈਂਦਾ, ਤੇ ਕਈ ਵਾਰੀ ਝੂਠ ਨੂੰ ਸੱਚ ਬਣਾਉਣ ਵਾਸਤੇ ਵੀ ਬੜਾ ਝੂਠ ਬੋਲਣਾ ਪੈਂਦਾ।
ਹਾਂ,
ਬਿਹਤਰ ਇਹੀ ਹੈ ਵੀ ਇਸ ਗੱਲ ਨੂੰ ਇਹਨੂੰ ਨਜਿੱਠਿਆ ਜਾਵੇ।
ਸੋ ਡਾਕਟਰ ਸਾਹਿਬ ਤੇ ਤੁਹਾਡਾ ਤੇ ਸੰਜੀਵ ਸ਼ਰਮਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਵਿੱਚ ਸੰਜੀਵ ਸ਼ਰਮਾ ਜੀ, ਸਾਡੇ ਖਰੜ ਦੇ ਪੱਤਰਕਾਰ ਨੇ। ਉਹਨਾਂ ਤੋਂ ਪਹਿਲਾਂ ਜੁੜੇ ਸੀ ਮਾਨਸਾ ਤੋਂ ਸਾਡੇ ਸਹਿਯੋਗੀ ਡਾਕਟਰ ਰਜਿੰਦਰ ਸਿੰਘ ਜੀ। ਤਾਂ ਜਿਹੜਾ ਸਾਡਾ ਅੱਜ ਦਾ ਮੁੱਦਾ ਸੀ, ਅਸੀਂ ਕੱਲ੍ਹ ਲਿੱਤਾ ਸੀ ਵੀ ਬੋਬੀ ਧਾਲੀਵਾਲ ਦੇ ਖਿਲਾਫ ਐਫ I R ਦਰਜ ਹੋਈ ਸੀ। ਕੱਲ੍ਹ ਉਹਨਾਂ ਨੂੰ ਰਿਮਾਂਡ ਤੋਂ ਲਿਆਂਦਾ ਗਿਆ ਸੀ ਕੋਰਟ ਦੇ ਵਿੱਚ। ਉਹਨਾਂ ਦੀ ਅਪਡੇਟ ਆਈ ਕਿ ਉਹਨਾਂ ਦਾ ਹਾਈ ਕੋਰਟ ਨੇ ਕੇਸ ਐਫ I R ਖਾਰਜ ਕਰ ਦਿੱਤੀ ਹੈ। ਬਹੁਤ ਇੱਕ ਵੱਡੀ ਅਪਡੇਟ ਆਈ ਇਹਦੇ ਵਿੱਚ ਕਿ ਸੀ ਐਮ ਮਾਨ ਨੇ ਬਹੁਤ ਜਲਦੀ ਐਫ I R action ਕਰਵਾਇਆ ਤੇ ਹਾਈ ਕੋਰਟ ਨੇ ਵੀ ਬਹੁਤ ਜਲਦੀ ਐਕਸ਼ਨ ਲਿਆ। ਹੋ ਸਕਦਾ ਹੈ ਕਿ ਉਹਨਾਂ ਕੋਲ ਕੋਈ ਨਾ ਕੋਈ ਸਬੂਤ ਹੋਣ। ਔਰ ਉਸ ਤੋਂ ਬਾਅਦ ਜਦੋਂ ਬੋਬੀ ਧਾਲੀਵਾਲ ਆਪਣੇ ਘਰ ਪਹੁੰਚਦੇ ਨੇ ਤਾਂ ਉਹਨਾਂ ਦੇ ਪਰਿਵਾਰਕ ਮੈਂਬਰ ਆ ਕੇ ਮੀਡੀਆ ਨਾਲ ਗੱਲਬਾਤ ਕਰਦੇ ਨੇ, ਜਿਨ੍ਹਾਂ ਨੇ ਹੁਣ ਬਹੁਤ ਵੱਡਾ ਇੱਕ ਮੁੱਦਾ ਖੜਾ ਕਰ ਦਿੱਤਾ ਹੈ ਸੁਨੰਦਾ ਸ਼ਰਮਾ ਦੇ ਖਿਲਾਫ।
ਜਿਹੜੀ ਉਹਨਾਂ ਦੀ ਭੈਣ ਦੱਸੀ ਜਾ ਰਹੀ ਹੈ, ਜੋ ਕਿ ਗੁਆਂਢ ਦੇ ਵਿੱਚ ਰਹਿੰਦੀ ਹੈ, ਉਹਨਾਂ ਨੇ ਕਿਹਾ ਕਿ ਇਹ ਸੁਨੰਦਾ ਸ਼ਰਮਾ ਸਾਰਾ ਦਿਨ ਇੱਥੇ ਹੀ ਘੁੰਮਦੀ ਰਹਿੰਦੀ ਸੀ, ਜਦੋਂ ਇਹਨੂੰ ਕੰਮ ਦੀ ਲੋੜ ਸੀ ਤਾਂ ਇਹ ਬੋਬੀ ਧਾਲੀਵਾਲ ਦੀ ਮਿੰਨਤਾਂ ਕਰਦੀ ਸੀ, ਮੈਨੂੰ ਕੰਮ ਦਿਓ, ਮੈਂ ਪੈਸੇ ਦੀ ਲੋੜ ਹੈ। ਸੋ ਦੋਸਤੋ, ਉਹਨਾਂ ਨੇ ਸਾਫ਼ ਕਿਹਾ, ਜੇਕਰ ਉਹ ਕੋਈ ਗੱਲ ਕਰਨਾ ਚਾਹੁੰਦੀ ਹੈ ਤਾਂ ਮੇਰੇ ਸਾਹਮਣੇ ਬੈਠ ਕੇ ਗੱਲ ਕਰੇ, ਮੈਂ ਕੱਲੀ ਕੱਲੀ ਗੱਲਾਂ ਦਾ ਜਵਾਬ ਦਵਾਂਗੀ। ਕਿਉਂਕਿ ਦੋਸਤੋ, ਸੁਨੰਦਾ ਸ਼ਰਮਾ ਦੇ ਪਿੱਛੇ ਕਈ ਹਾਈ ਫਾਈ ਪੰਜਾਬੀ ਗਾਇਕਾਂ ਨੇ ਸਟੈਂਡ ਲਿਆ ਸੀ, ਪਰ ਕੱਲ ਜਿਹੜਾ ਕੁਝ ਹੋਇਆ ਇੱਕ ਪੰਜਾਬੀ ਗਾਇਕੇ ਦੇ ਲਈ ਵਧੀਆ ਵਧੀਆ ਗੱਲ ਨਹੀਂ ਸੀ ਪੰਜਾਬੀ ਗਾਇਕਾ ਦੇ ਲਈ। ਸੋ ਦੋਸਤੋ, ਇਸ ਖਬਰ ਦੀ ਜੋ ਵੀ ਅਗਲੀ ਅਪਡੇਟ ਹੋਏਗੀ, ਉਹ ਤੁਹਾਨੂੰ ਸਭ ਤੋਂ ਪਹਿਲਾਂ ਨਸ਼ਰ ਕਰਾਂਗੇ aone punjabi tv ਦੇ। ਤੁਸੀਂ ਉੱਤਾ ਦੇਖਦੇ ਰਹੋ ਇਹ।